ਮਨੀ ਠਾਕੁਰ 2022 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਮੈਂ 2022 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਵਿੱਚ ਐਮਐਲਏ ਦੀ ਟਿਕਟ ਲਈ ਸੀ। ਜੇ ਫੋਟੋਆਂ ਦਾ ਆਧਾਰ ਤੇ ਪਰਚਾ ਦੇਣਾ ਹੈ, ਇਹ ਗਗਨ ਅਨਮੋਲ ਸਾਡੇ ਮੰਤਰੀ, ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਹੈ। ਜੇ ਤੁਸੀਂ ਪਰਚਾ ਹੀ ਦੇਣਾ ਫੋਟੋਆਂ ਦਾ ਤੇ ਮੇਰੀ ਭੈਣ ਦੇ ਉੱਤੇ ਦੇ ਕੇ ਦੇਖ ਲਓ ਕਿ ਨਸ਼ਾ ਤਾਂ ਨਹੀਂ ਵੇਚਣੀ। ਜੇ ਤੁਸੀਂ ਪਰਚਾ ਹੀ ਦੇਣਾ, ਮੇਰੇ ਮਾਣਯੋਗ ਰਮਨ ਅਰੋੜਾ ਜੀ ਨੇ ਆਪਣੀ ਆਈਡੀ ਤੋਂ ਪਾਈ ਹੈ ਫੋਟੋ, ਉਹਨਾਂ ਤੇ ਦੇ ਦਿਓ। ਜੇ ਫੋਟੋਆਂ ਦੇਣਾ, ਇਹ ਪੂਰਾ ਡਿਪਟੀ ਸੀਐਮ ਕਾਂਗਰਸ ਦੇ ਮਨੀ ਠਾਕੁਰ ਨੇ ਮੇਰੀ ਮਦਦ ਪਾਰਟੀ ਦੇ ਯੁਵਾ ਨੇਤਾ ਦੇ ਤੌਰ ਤੇ ਕੀਤੀ ਹੈ। ਬਹੁਤ ਅਨੇਕ ਰੈਲੀਆਂ ਕੀਤੀਆਂ ਮੇਰੇ ਲਈ, ਪਾਰਟੀ ਦੇ ਲਈ ਕੰਮ ਕੀਤਾ। 11 ਮਹੀਨੇ ਹੋ ਗਿਆ, ਵਿਦੇਸ਼ ਚਲਾ ਗਿਆ। ਅਗਰ ਜਿਸ ਟਾਈਮ ਉਸਨੇ ਮੇਰੀ ਮਦਦ ਕੀਤੀ ਹੈ ਆਮ ਆਦਮੀ ਪਾਰਟੀ 'ਚ ਰਹਿ ਕੇ, ਉਸ ਟਾਈਮ ਮਨੀ ਠਾਕੁਰ ਤੋਂ ਕੋਈ ਵੀ ਐਫਆਈਆਰ ਲੋਚ ਨਹੀਂ ਸੀ।
92 ਦੇ ਵਿੱਚੋਂ ਇੱਕ ਤੁਹਾਡੇ ਤੇ ਜੇ ਪਰਚਾ ਦਿੱਤਾ ਜਾਂਦਾ, 92 ਨੂੰ ਤਾਂ ਇਸ਼ਾਰਾ ਹੈ ਕਿ ਜੇ ਕਿਸੇ ਨੇ ਕੋਈ ਗਾਂਹ ਪਿਛਾਂਹ ਕੇ ਪਾਰਟੀ 'ਚ ਕਿਤੇ ਪਰਚਾ ਹੋ ਜਾਏ। ਜੀ, ਲੇਕਿਨ ਇੱਕ ਬਿਆਨ ਚਾਹਾਂਗੇ ਕਿ ਜਿਹੜੀਆਂ ਮਨੀ ਠਾਕੁਰ ਦੇ ਨਾਲ ਫੋਟੋਆਂ ਉਹਦੇ ਤੇ ਜਰਾ ਕਿ ਇੱਕ ਤਕਰੀਬ ਨਾਲ ਦੱਸ ਦਿਓ ਕਿ ਮਨੀ ਠਾਕੁਰ ਨੂੰ ਕਦੋਂ ਤੋਂ ਜਾਣਦੇ ਹੋ ਤੇ ਇਹ ਕੀ ਸਾਰਾ ਮਾਮਲਾ ਕੀ ਹੈ?
ਮਨੀ ਠਾਕੁਰ 2022 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਮੈਂ 2022 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਵਿੱਚ ਐਮਐਲਏ ਦੀ ਟਿਕਟ ਲਈ ਸੀ। ਇਹ ਜੇ ਫੋਟੋਆਂ ਦਾ ਆਧਾਰ ਤੇ ਪਰਚਾ ਦੇਣਾ ਹੈ, ਇਹ ਗਗਨ ਅਨਮੋਲ ਸਾਡੇ ਮੰਤਰੀ, ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਹੈ। ਜੇ ਤੁਸੀਂ ਪਰਚਾ ਹੀ ਦੇਣਾ ਫੋਟੋਆਂ ਦਾ ਤੇ ਮੇਰੀ ਭੈਣ ਦੇ ਉੱਤੇ ਦੇ ਕੇ ਦੇਖ ਲਓ ਕਿ ਨਸ਼ਾ ਤਾਂ ਨਹੀਂ ਵੇਚਣੀ। ਜੇ ਤੁਸੀਂ ਪਰਚਾ ਹੀ ਦੇਣਾ, ਮੇਰੇ ਮਾਣਯੋਗ ਰਮਨ ਅਰੋੜਾ ਜੀ ਨੇ ਆਪਣੀ ਆਈਡੀ ਤੋਂ ਪਾਈ ਹੈ ਫੋਟੋ, ਉਹਨਾਂ ਤੇ ਦੇ ਦਿਓ। ਜੇ ਫੋਟੋਆਂ ਦੇਣਾ, ਇਹ ਪੂਰਾ ਡਿਪਟੀ ਸੀਐਮ ਕਾਂਗਰਸ ਦੇ, ਇਹ ਉਹਨਾਂ ਦੇ ਨਾਲ ਬਹੁਤ ਨਜ਼ਦੀਕੀ ਹੈ। ਇਹ ਮੈਂ ਨਹੀਂ ਕਹਿ ਸਕਦਾ ਕਿ ਉਹ ਨਸ਼ਾ ਵੇਚਦੇ। ਉਹ ਜਵਾਬ ਅਵਤਾਰ ਐਨੀ ਮੇਰੇ ਬਹੁਤ ਸਤਿਕਾਰਯੋਗ ਹੈ, ਮੇਰੇ ਪਿਤਾ ਤੁੱਲੇ ਆ। ਮੈਂ ਕਦੀ ਕਿਸੇ ਦੇ ਖਿਲਾਫ ਨਹੀਂ
ਮੈਂ ਇੱਕ ਗੱਲ ਜਾਣਨਾ ਚਾਹਾਂਗਾ, ਜਦੋਂ ਤੁਸੀਂ ਪਾਰਟੀ 'ਚ ਆਏ ਹੋ, ਤੁਸੀਂ ਦੱਸਦੇ ਹੋ ਕਿ ਉਦੋਂ ਮਨੀ ਠਾਕੁਰ ਮਿਲਿਆ ਤੇ ਆਖਿਆ ਕੀ ਗਿਆ ਸੀਗਾ ਕਿ ਮਨੀ ਠਾਕੁਰ ਦੇ ਨਾਲ ਤੁਹਾਡੀ ਕਿਸ ਤਰੀਕੇ ਨਾਲ ਮਦਦ ਕਰੇਗਾ?
ਮਨੀ ਠਾਕੁਰ ਨੇ ਮੇਰੀ ਮਦਦ ਪਾਰਟੀ ਦੇ ਯੁਵਾ ਨੇਤਾ ਦੇ ਤੌਰ ਤੇ ਕੀਤੀ ਹੈ। ਬਹੁਤ ਅਨੇਕ ਰੈਲੀਆਂ ਕੀਤੀਆਂ ਮੇਰੇ ਲਈ, ਪਾਰਟੀ ਦੇ ਲਈ ਕੰਮ ਕੀਤਾ ਔਰ ਉਸ ਤੋਂ ਬਾਅਦ ਉਹ 11 ਮਹੀਨੇ ਹੋ ਗਿਆ, ਵਿਦੇਸ਼ ਚਲਾ ਗਿਆ। ਅਗਰ ਜਿਸ ਟਾਈਮ ਉਸਨੇ ਮੇਰੀ ਮਦਦ ਕੀਤੀ ਹੈ ਆਮ ਆਦਮੀ ਪਾਰਟੀ 'ਚ ਰਹਿ ਕੇ, ਉਸ ਟਾਈਮ ਮਨੀ ਠਾਕੁਰ ਤੋਂ ਕੋਈ ਵੀ ਐਫਆਈਆਰ ਲੋਚ ਨਹੀਂ ਸੀ।
ਆਮ ਆਦਮੀ ਪਾਰਟੀ ਜਲੰਧਰ 'ਚ ਵੀ ਐਜ਼ ਏ ਕੰਪਨੀ ਹੀ ਕੰਮ ਕਰ ਰਹੀ ਹੈ। ਤੁਹਾਡਾ ਬਿਆਨ ਸੀਗਾ ਕਿ ਕੰਪਨੀ ਦੇ ਤੌਰ ਤੇ ਕੰਮ
ਪੂਰੇ ਪੰਜਾਬ ਨਹੀਂ, ਪੂਰੇ ਇੰਡੀਆ ਦੇ ਵਿੱਚ ਐਜ਼ ਏ ਕੰਪਨੀ।
ਕਿਵੇਂ ਥੋੜਾ ਜਿਹਾ ਇਹਦੇ
ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਆਪਣੇ ਐਮਐਲਏ ਨੂੰ ਜਾਣ ਕੇ, ਜਿਹੜਾ ਮੀਡੀਆ ਦੇ ਵਿੱਚ ਕਦੀ ਇੱਕ ਐਮਐਲਏ ਨੂੰ ਟੰਗ ਦਿੱਤਾ, ਕਦੀ ਮੰਤਰੀ ਨੂੰ ਟੰਗ। ਜੇ ਮੰਤਰੀ ਆ ਵਿਜੇ ਸਿੰਗਲਾ ਜੀ ਗਲਤ ਕੰਮ ਕਰਦੇ ਸੀ।
ਕਿਤੇ ਇਹ ਤਾਂ ਨਹੀਂ ਲੱਗਦਾ ਕਿ 92 ਦੇ ਵਿੱਚੋਂ ਇੱਕ ਤੁਹਾਡੇ ਤੇ ਜੇ ਪਰਚਾ ਦਿੱਤਾ ਜਾਂਦਾ, 92 ਨੂੰ ਤਾਂ ਇਸ਼ਾਰਾ ਹੈ ਕਿ ਜੇ ਕਿਸੇ ਨੇ ਕੋਈ ਗਾਂਹ ਪਿਛਾਂਹ ਕੇ ਪਾਰਟੀ 'ਚ ਕਿਤੇ ਪਰਚਾ ਹੋ ਜਾਏਗਾ।
ਮੇਰੇ ਤੇ ਮੁੱਖ ਮੰਤਰੀ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਹੈ। ਪਰਚਾ ਦੇ ਕੇ ਅਗਰ ਉਹਨਾਂ ਦਾ ਮਨ ਖੁਸ਼ ਹੁੰਦਾ ਹੈ, ਇੱਕ ਛੱਡ ਕੇ 10 ਕਰ ਦੇਣ। ਜੇ ਪੰਜਾਬ ਦੇ ਡੀਜੀਪੀ ਸਾਹਿਬ ਬਹੁਤ ਸਤਿਕਾਰਯੋਗ ਗੌਰਵ ਯਾਦਵ ਜੀ, ਉਹਨਾਂ ਦੀ ਮੈਂ ਇੱਜ਼ਤ ਬਹੁਤ ਕਰਦਾ। ਜੇ ਮੇਰੇ ਤੇ ਮੁਕੱਦਮਾ ਦੇ ਕੇ ਉਹਨਾਂ ਦੀ ਵਾਹ ਵਾਹ ਸੀਐਮਓ ਦੇ ਪਰਿਵਾਰ 'ਚ ਹੁੰਦੀ ਹੈ, ਮੇਰੇ ਤੇ 10, 20, 50 ਪਰਚੇ ਦਰਜ ਕਰ ਦਿੱਤੇ ਜਾਣ। ਜੇ ਜਲੰਧਰ ਦੀ ਪੁਲਿਸ ਮੇਰੇ ਤੇ ਮੁਕੱਦਮਾ ਦੇਣਾ ਚਾਹੁੰਦੀ ਹੈ, ਜਦੋਂ ਮੈਨੂੰ ਕਹੇਗੀ ਮੈਂ ਖੁਦ ਚੱਲ ਕੇ ਜਾਊਂਗਾ। ਜੇ ਉਹਨਾਂ ਨੂੰ ਲੱਗਦਾ ਕਿ ਮੇਰੇ ਕੋਲ ਕੁਝ ਮਿਲ ਸਕਦਾ ਹੈ, ਜੇ ਪੰਜਾਬ ਦਾ ਕੋਈ ਭਲਾ ਹੋ ਸਕਦਾ, ਜੇ ਮੈਂ ਗਲਤ ਕੰਮ ਕਰਦਾ, ਮੈਂ ਖੁਦ ਚੱਲ ਕੇ ਆਵਾਂਗਾ। ਕਿਉਂਕਿ ਨਸ਼ਾ ਵੇਚਣ ਦੇ ਲਈ ਇਸ ਹਲਕੇ ਦੇ ਵਿੱਚ ਲਾਟਰੀ ਸਟਾਲਾਂ ਦੇ ਖਿਲਾਫ ਅਗਰ ਇੱਕ ਐਮਐਲਏ ਨੂੰ ਧਰਨੇ ਲਗਾਣੇ ਪੈਣ।
ਕਿੰਗ ਪਿਨ ਕੌਣ ਹੈ ਧਰਨਿਆਂ ਦੇ, ਉਹ ਜਿਹੜਾ ਲਾਟਰੀ ਸਟਾਲਾਂ ਦੇ ਪਿੱਛੇ ਕਿੰਗ ਪਿਨ ਕੌਣ?
ਸਰਕਾਰ, ਖੁਦ ਸਰਕਾਰ ਲਾਟਰੀ ਚਲਵਾ ਰਹੀ ਹੈ। ਖੁਦ ਉਹਨਾਂ ਦੇ ਐਮਐਲਏ, ਉਹਨਾਂ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਜਲੰਧਰ ਦੇ ਵਿੱਚ ਹੈ, ਉਹਨਾਂ ਦੇ ਮੇਰੇ ਕੋਲ ਐਵੀਡੈਂਸ ਹੈ, ਉਹਨਾਂ ਦੇ ਪ੍ਰੂਫ ਹੈ। ਜ਼ਰੂਰਤ ਪਈ।
ਸਰਕਾਰ 'ਚ ਰਹਿੰਦੇ ਕਦੀ ਵਾਰਤਾਲਾਪ ਨਹੀਂ ਕੀਤੀ ਕਿ ਸ਼ਿਕਾਇਤ ਕੀਤੀ ਹੋਵੇ ਕਿ ਪ੍ਰੂਫ ਵੀ ਦਿਖਾਏ ਗਏ ਹੋਣ ਅੰਦਰ ਖਾਤੇ?
ਮੈਂ ਸੀਪੀ ਸਾਹਿਬ ਕੋਲ ਮਾਨਯੋਗ ਗਿਆ, ਮੈਂ ਸੀਐਮ ਸਾਹਿਬ ਕੋਲ ਗਿਆ, ਮੈਂ ਮਾਨਯੋਗ ਆਪਣੀ ਪਾਰਟੀ ਦੇ ਉੱਚ ਅਧਿਕਾਰੀਆਂ ਕੋਲ ਗਿਆ। ਉਹਨਾਂ ਦੀਆਂ ਜਿਸ ਟਾਈਮ ਮੈਂ ਉਹਨਾਂ ਨੂੰ ਇਹ ਸਾਰੇ ਐਵੀਡੈਂਸ ਦੱਸੇ, ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਮੈਨੂੰ ਇਹ ਕਿਹਾ ਕਿ ਤੂੰ ਵੀ ਪਾਸਾ ਮੋੜ ਲੈ, ਜੇ ਤੈਨੂੰ ਵੀ ਕੋਈ ਜ਼ਰੂਰਤ ਹੈ ਪੈਸਿਆਂ ਦੀ ਤੇ ਤੈਨੂੰ ਵੀ ਹਫਤਾ ਪਹੁੰਚ ਜਾਏਗਾ।
ਮੇਰਾ ਅਖੀਰਲਾ ਸਵਾਲ ਹੈ, ਪਿਛਲੇ ਚੌਂਕ ਦੇ ਵਿੱਚ ਜਿੱਦਾਂ ਗੱਦਾਰ ਦੇ ਪੋਸਟਰ ਫੜੇ ਸੀ, ਤੁਹਾਡੇ ਵੱਲੋਂ ਵੀ ਤਲਖੀ ਜਿਹੜਾ ਕਿ ਦਿਖਾਏਗੀ, ਇਸ਼ਾਰਾ ਕੀ ਦੇ ਰਹੇ ਹੋ ਪੰਜਾਬ ਦੀ ਜਿਹੜੀ ਇਹ ਰਾਜਨੀਤੀ ਹੈ?
ਤੁਸੀਂ ਆਪਣੇ ਚੈਨਲ ਦੇ ਨਾਲ ਮਾਧਿਅਮ ਨਾਲ ਮੈਂ ਲੋਕਾਂ ਨੂੰ, ਆਪਣੇ ਪਰਿਵਾਰ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਜੇ ਅਸੀਂ ਗੱਦਾਰ ਹੈ, ਜੇ ਅਸੀਂ ਪੈਸੇ ਨਹੀਂ ਲਏ, ਅਸੀਂ ਗੱਦਾਰ ਬਣ ਗਏ। ਜੇ ਅਸੀਂ ਲਾਟਰੀ ਸਟਾਲ ਨੂੰ ਬੰਦ ਕਰਾਉਣ ਦੇ ਲਈ ਉਹ ਆਵਾਜ਼ ਉਠਾਈ ਹੈ, ਅਸੀਂ ਗੱਦਾਰ ਬਣ ਗਏ। ਜੇ ਅਸੀਂ ਆਵਾਜ਼ ਉਠਾਈ ਹੈ ਕਿ ਮੇਰੇ ਹਲਕੇ ਦੇ ਵਿੱਚ ਗਰੀਬ ਬੱਚੇ ਨਾ ਮਰੇ ਨਸ਼ੇ ਦੇ ਨਾਲ, ਮੈਂ ਗੱਦਾਰ ਹੈ। ਜੇ ਲੱਗਦਾ ਇਹਨਾਂ ਨੂੰ ਕਿ ਮੇਰੀ ਡਿਵੈਲਪਮੈਂਟ ਨਹੀਂ ਹੋ ਸਕਦੀ, ਜੇ ਮੈਂ ਇੱਕ ਸੀਵਰ ਖੁਲ੍ਹਾਉਣ ਦੇ ਲਈ ਇੱਕ ਐਮਐਲਏ ਨੂੰ ਬਾਰ-ਬਾਰ ਮੰਤਰੀ ਨੂੰ ਕਹਿਣਾ ਪੈ ਰਿਹਾ, ਸੀਐਮ ਹਾਊਸ ਤੱਕ ਪਹੁੰਚਾਉਣਾ ਪੈ ਰਿਹਾ, ਮੈਂ ਗੱਦਾਰ ਹੈ। ਜੇ ਲੱਗਦਾ ਕਿ ਜਿਹੜੇ 2022 ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀ ਮੇਰੇ ਲੋਕਾਂ ਦੇ ਨਾਲ, ਜੋ ਵਾਅਦੇ ਪੂਰੇ ਨਹੀਂ ਕੀਤੇ, ਮੈਂ ਗੱਦਾਰ ਹਾਂ ਤੇ ਮੈਨੂੰ ਗੱਦਾਰ ਬਣਨਾ ਮਨਜ਼ੂਰ ਹੈ। ਪਰ ਇਹਨਾਂ ਦੇ
ਜਿੰਦਾਬਾਦ।
ਜਿੰਦਾਬਾਦ। ਮੈਨੂੰ ਇਹਨਾਂ ਦੀ ਗੁਲਾਮੀ ਕਰਨੀ ਮਨਜ਼ੂਰ ਨਹੀਂ ਹੈ, ਮੈਨੂੰ ਗੱਦਾਰ ਬਣਨਾ ਮਨਜ਼ੂਰ ਹੈ। ਮੈਨੂੰ ਆਪਣੇ ਹਲਕੇ ਦੇ ਲੋਕ ਮੈਨੂੰ ਧੁੱਪ 'ਚ ਖੜਾ ਕਰ ਦੇਣ, ਸੇਵਾ ਦੇ ਦੇਣ, ਮੈਨੂੰ ਮੇਰੀ ਪਾਰਟੀ ਜੋ ਸੇਵਾ ਦੇ ਮੈਨੂੰ ਕਹੇ ਸਾਰਾ ਦਿਨ ਪੋਸਟਰ ਲਗਾਣੇ ਹੈ, ਸਾਰਾ ਦਿਨ ਵਰਕਰ ਤੌਰ ਤੇ ਸੇਵਾ ਕਰਨੀ, ਉਹ ਨਿਭਾਊਂਗਾ। ਪਰ ਇਹਨਾਂ ਨੌਟੰਕੀ ਲੋਕ ਜਿਹੜੇ ਕੰਪਨੀ ਲਾਂਚ ਕਰਕੇ ਹਿੰਦੁਸਤਾਨ ਦੇ ਵਿੱਚ ਪੰਜਾਬ 'ਚ ਆਏ ਹੈ, ਇਹਨਾਂ ਨੂੰ ਜਲਦੀ ਚਲਦਾ ਕਰਾਂਗੇ 2027 ਦੇ ਪਹਿਲੇ ਪਹਿਲੇ। ਮੇਰਾ ਪੰਜਾਬ ਦੇ ਲੋਕਾਂ ਨੂੰ ਵਾਅਦਾ ਹੈ ਕਿ ਇੱਕ ਅੱਛੀ ਸਰਕਾਰ, ਅੱਛੇ ਲੋਕ 2027 ਤੋਂ ਪੰਜਾਬ ਦੀ ਇਸ ਕੁਰਸੀ ਤੇ ਬਹਿਣਗੇ।
ਮੇਰਾ ਅਖੀਰਲਾ ਸਵਾਲ, ਆਪ ਸੁਪਰੀਮੋ ਤੇ ਕਿੱਦਾਂ ਦੀ ਕਾਰਵਾਈ ਸਮਝਦੇ ਹੋ, ਅਰਵਿੰਦ ਕੇਜਰੀਵਾਲ ਤੇ ਜੋ ਕਾਰਵਾਈ ਹੋਈ ਹੈ?
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦਾ ਚਿਹਰਾ ਬੇਨਕਾਬ ਕੀਤਾ।
ਇਹ ਤੁਸੀਂ ਵੱਡੇ ਬਿਆਨ ਸੁਣੇ। ਇੱਕ ਵਾਰ ਫੇਰ ਜਿਹੜਾ ਸ਼ੀਤਲ ਅੰਗੁਰਾਲ ਹੋਰੀਂ ਜਿਹੜਾ ਹੈ ਕਿ ਸਰਕਾਰ ਤੇ ਤਲਖ ਹੁੰਦੇ ਦਿਖਾਈ ਦਿੱਤੇ ਨੇ। ਵੱਡਾ ਸਵਾਲ ਜਿਹੜਾ ਇੱਕ ਸਵੇਰ ਦਾ ਬਣਿਆ ਹੋਇਆ ਸੀ ਕਿ ਡਰੱਗ ਇੰਟਰਨੈਸ਼ਨਲ ਜੋ ਰੈਕੇਟ ਹੈ, ਜਿਹਦੇ ਚ ਮਨੀ ਠਾਕੁਰ ਹੋਰਾਂ ਦਾ ਨਾਂ ਸਾਹਮਣੇ ਆਂਦਾ ਹੈ, ਤੇ ਉਸ ਤੋਂ ਬਾਅਦ ਜਿਹੜਾ ਕਿ ਸ਼ੀਤਲ ਅੰਗੁਰਾਲ ਤੇ ਵੀ ਜਿਹੜਾ ਕਿ ਉਹ ਪਰਚੇ ਦੀ ਤਲਵਾਰ ਜਿਹੜੀ ਕਿ ਲਟਕਦੀ ਹੋਈ ਦਿਖਾਈ ਦਿੰਦੀ, ਪਰ ਹੁਣ ਤਸਵੀਰਾਂ ਦਿਖਾ ਕੇ ਉਹ ਗੱਲਾਂ ਜਿਹੜੀਆਂ ਨੇ ਕਿ ਸਾਬਤ ਕਰ ਦਿੱਤੀਆਂ ਨੇ। ਕਈ ਜਿਹੜੀਆਂ ਫੋਟੋਆਂ ਨੇ ਕਿ ਸਾਹਮਣੇ ਦਿਖਾਈਆਂ ਨੇ ਕਿ ਜਿਹੜੀਆਂ ਪੰਜਾਬ ਦੇ ਜਿਹੜੇ ਐਮਐਲਏ ਚਾਹੇ ਮੰਤਰੀ ਹੋਣ ਮਨੀ ਠਾਕੁਰ ਦੀ, ਉਹਨਾਂ ਨਾਲ ਚਾਹੇ ਸਾਬਕਾ ਜਿਹੜੇ ਮੰਤਰੀ ਰਹਿ ਚੁੱਕੇ ਹੋਣ, ਉਹਨਾਂ ਨਾਲ ਵੀ ਜਿਹੜੀਆਂ ਕਿ ਮਨੀ ਠਾਕੁਰ ਹੋਰਾਂ ਦੀਆਂ ਫੋਟੋਆਂ ਦਿਖਾਈਆਂ। ਤੇ ਇੱਕ ਗੱਲ ਫੇਰ ਵੱਡੀ ਗੱਲ ਆਖੀ ਹੈ ਕਿ ਪੰਜਾਬ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕੰਪਨੀ ਹੈ ਉਹ ਚਲਾ ਰਹੀ ਹੈ। ਜਿਸ ਤਰੀਕੇ ਦੇ ਨਾਲ ਜੋ ਉਹਨਾਂ ਦੇ ਹਲਕੇ ਵਿੱਚ ਨਸ਼ੇ ਨੂੰ ਲੈ ਕੇ ਜੋ ਕਾਰਵਾਈਆਂ ਹੋ ਰਹੀਆਂ ਸੀਗੀਆਂ, ਜਦੋਂ ਮਾਨਯੋਗ ਸੀਪੀ ਸਾਹਿਬ ਨੂੰ ਤੇ ਮੁੱਖ ਮੰਤਰੀ ਹੋਰਾਂ ਨੂੰ ਜਦੋਂ ਕਿ ਉਹ ਦੱਸਦੇ ਨੇ ਕਿ ਮੈਂ ਇਹ ਗੱਲ ਅੱਗੇ ਲੈ ਕੇ ਗਿਆ ਤੇ ਮੈਨੂੰ ਇਹ ਗੱਲ ਆਖੀ ਗਈ ਕਿ ਜੇਕਰ ਤੈਨੂੰ ਵੀ ਕਿਸੇ ਚੀਜ਼ ਦੀ ਲੋੜ ਹੈ ਤੇ ਤੂੰ ਸਾਨੂੰ ਦੱਸ ਦੇ। ਵੱਡੇ ਬਿਆਨ ਨੇ ਬੀਜੇਪੀ ਤੋਂ ਆਉਣ ਤੋਂ ਬਾਅਦ ਸ਼ੀਤਲ ਅੰਗੁਰਾਲ ਤੇ। ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਡਰੱਗ ਰੈਕੇਟ ਨੂੰ ਜਿਸ ਤਰੀਕੇ ਦੇ ਨਾਲ ਜਲੰਧਰ ਪੁਲਿਸ ਡੀਲ ਕਰ ਰਹੀ ਹੈ, ਕੀ ਕਾਰਵਾਈਆਂ ਕਰਦੀ ਹੈ ਤੇ ਨਵੀਂ ਅਪਡੇਟ ਕੀ ਲੈ ਕੇ ਸਾਹਮਣੇ ਆਂਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Jalandhar.